ਤੁਸੀਂ ਦੇਖ ਰਹੇ ਹੋ Star News ਅਠਾਰਾਂ ਚੈਨਲ। ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਪੰਜਾਬ ਦੀਆਂ ਖਾਸ ਖਬਰਾਂ। ਆਓ ਹੁਣ ਇੱਕ ਝਾਤ ਮਾਰਦੇ ਹਾਂ ਇਸ ਖਬਰ ਦੀਆਂ ਹੈਡਲਾਈਨਜ਼ ਤੇ। ਪਿੰਡ ਬਲੌਂਗੀ ਵਿੱਚ ਬਸਪਾ ਦੀ ਨੁਕੜ ਮੀਟਿੰਗ ਨੇ ਧਾਰਿਆ ਵਿਸ਼ਾਲ ਰੈਲੀ ਦਾ ਰੂਪ। ਲੋਕ ਆਪ ਮੁਹਾਰੇ ਕਰ ਰਹੇ ਹਨ ਆਪਣੇ ਬਸਪਾ ਉਮੀਦਵਾਰ ਜਸਵੀਰ ਗੜੀ ਦਾ ਚੋਣ ਪ੍ਰਚਾਰ। ਮੋਹਾਲੀ ਦੇ ਪਿੰਡ ਬਲੌਂਗੀ ਵਿਖੇ ਪਿੰਡ ਦੇ ਵਸਨੀਕਾਂ ਨੇ ਬਹੁਜਨ ਸਮਾਜ ਪਾਰਟੀ ਦੇ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਉਮੀਦਵਾਰ ਜਸਬੀਰ ਸਿੰਘ ਗੜੀ ਦੇ ਚੋਣ ਪ੍ਰਚਾਰ ਬਾਬਤ ਇੱਕ ਨੁਕੜ ਮੀਟਿੰਗ ਰੱਖੀ। ਸਾਰੇ ਆਗੂ ਤੇ ਸਮਰਥਕ ਉਸ ਸਮੇਂ ਹੈਰਾਨ ਰਹਿ ਗਏ ਜਦੋਂ ਇਹ ਮੀਟਿੰਗ ਇੱਕ ਵਿਸ਼ਾਲ ਰੈਲੀ ਦਾ ਰੂਪ ਧਾਰ ਗਈ। ਲੋਕ ਆਪ ਮੁਹਾਰੇ ਇਸ ਰੈਲੀ ਵਿੱਚ ਆਪਣੇ ਹਰਮਨ ਪਿਆਰੇ ਨੇਤਾ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕਾ ਦੇ ਉਮੀਦਵਾਰ ਜਸਵੀਰ ਸਿੰਘ ਗੜੀ ਦੇ ਵਿਚਾਰ ਸੁਣਨ ਲਈ ਇਕੱਠੇ ਹੋ ਗਏ ਤੇ ਜੈ ਭੀਮ, ਜਸਵੀਰ ਗੜੀ ਜਿੰਦਾਬਾਦ, ਬਸਪਾ ਜਿੰਦਾਬਾਦ ਦੇ ਨਾਅਰਿਆਂ ਨਾਲ ਪੰਡਲ ਗੂੰਜਣ ਲੱਗਾ। ਜਸਵੀਰ ਸਿੰਘ ਗੜੀ ਨੇ ਲੋਕਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਤੁਸੀਂ ਸਾਰੀਆਂ ਪਾਰਟੀਆਂ ਨੂੰ ਦੇਖ ਲਿਆ ਹੈ। ਸਭ ਆਪਣੇ ਚਹੇਤਿਆਂ ਨੂੰ ਹੀ ਅੱਗੇ ਰੱਖਦੇ ਹਨ। ਪਰ ਇਸ ਪਾਰਟੀ ਦੀ ਕੌਮੀ ਪ੍ਰਧਾਨ ਕੁਮਾਰੀ ਮਾਇਆਵਤੀ ਹਮੇਸ਼ਾ ਦੱਬੇ ਕੁਚਲੇ ਲੋਕਾਂ ਦੇ ਹਿੱਤ ਵਿੱਚ ਰਹੀ ਹੈ। ਮੈਂ ਵੀ ਇੱਕ ਸਧਾਰਨ ਤੇ ਗਰੀਬ ਪਰਿਵਾਰ ਵਿੱਚੋਂ ਹਾਂ ਤੇ ਗਰੀਬ ਪਰਿਵਾਰਾਂ ਦੇ ਦੁੱਖ, ਦਰਦ ਤੇ ਮੁਸ਼ਕਿਲਾਂ ਤੋਂ ਜਾਣੂ ਹਾਂ। ਇਸ ਲਈ ਇੱਕ ਜੂਨ ਨੂੰ ਹਾਥੀ ਵਾਲਾ ਬਟਨ ਦਬਾ ਕੇ ਆਪਣੇ ਭਰਾ, ਆਪਣੇ ਬੇਟੇ ਨੂੰ ਬਹੁਮਤ ਨਾਲ ਜਿਤਾਓ ਤੇ ਕੁਮਾਰੀ ਮਾਇਆਵਤੀ ਦੇ ਹੱਥ ਮਜ਼ਬੂਤ ਕਰੋ। ਇਸ ਸਮੇਂ ਉਹਨਾਂ ਦੇ ਨਾਲ ਆਏ ਆਗੂਆਂ ਬਲਵਿੰਦਰ ਸਿੰਘ ਕੁੰਬੜਾ ਸੂਬਾ ਸਕੱਤਰ, ਸੁਖਦੇਵ ਸਿੰਘ ਚੱਪੜਚਿੜੀ ਜ਼ਿਲ੍ਹਾ ਪ੍ਰਧਾਨ, ਰਾਜ ਸਿੰਘ ਪ੍ਰਧਾਨ ਹਲਕਾ ਮੋਹਾਲੀ, ਹਰਭਜਨ ਸਿੰਘ ਬਾਜਹੇੜੀ ਸੀਨੀਅਰ ਆਗੂ ਨੇ ਵੀ ਆਏ ਲੋਕਾਂ ਨੂੰ ਸੰਬੋਧਨ ਕਰਦੇ ਕਿਹਾ ਕਿ ਸਾਨੂੰ ਬਾਬਾ ਸਾਹਿਬ ਅੰਬੇਡਕਰ ਨੇ ਜੋ ਵੋਟ ਦਾ ਅਧਿਕਾਰ ਦਿਵਾਇਆ ਹੈ, ਉਸ ਦਾ ਸਹੀ ਇਸਤੇਮਾਲ ਕਰਦੇ ਹੋਏ ਆਪਣੇ ਹਰਮਨ ਪਿਆਰੇ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕਾ ਦੇ ਉਮੀਦਵਾਰ ਜਸਵੀਰ ਸਿੰਘ ਗੜੀ ਨੂੰ ਆਪਣਾ ਇੱਕ ਇੱਕ ਕੀਮਤੀ ਵੋਟ ਪਾ ਕੇ ਤੇ ਬਹੁਮਤ ਨਾਲ ਜਿਤਾ ਕੇ ਪਾਰਲੀਮੈਂਟ ਵਿੱਚ ਭੇਜੀਏ ਤਾਂ ਜੋ ਸਾਡੇ ਹੱਕਾਂ ਦੀ ਆਵਾਜ਼ ਬੁਲੰਦ ਹੋ ਸਕੇ। ਇਸ ਸਮੇਂ ਮਿਸ਼ਨਰੀ ਗਾਇਕਾ ਮਨਦੀਪ ਮਨੀ ਮਾਲਵਾ ਨੇ ਆਪਣੇ ਵਿਲੱਖਣ ਅੰਦਾਜ਼ ਵਿੱਚ ਗੀਤ ਗਾ ਕੇ ਲੋਕਾਂ ਦਾ ਮਨ ਮੋਹ ਲਿਆ। ਇਸ ਸਮੇਂ ਸੁੱਚਾ ਸਿੰਘ ਸਾਬਕਾ ਪੰਚਾਇਤ secretary, Harnek Singh ex S D O, Harnek Singh cashier, Mohan Lal Balongi, Manjeet Singh Mewa, Karamjit Singh Ahan Kheri, Harbans Singh, Naib Singh, Kuldeep Singh Kala, Simarpreet Singh, Harpreet Singh, Joti Kumbra, Satnam Singh, Surinder Singh Hardwari, Megh Singh, Dayanand, Manoj Balongi ਆਦਿ ਹਾਜ਼ਰ ਹੋਏ। ਆਓ ਦੇਖਦੇ ਹਾਂ ਸਾਡੇ ਚੈਨਲ ਵੱਲੋਂ ਇਸ ਪ੍ਰੋਗਰਾਮ ਦੀ ਕਵਰੇਜ ਕੀਤੀ ਵਿਸ਼ੇਸ਼ ਰਿਪੋਰਟ।
ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਅਮਰ ਰਹੇ, ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਅਮਰ ਰਹੇ, ਡਾਕਟਰ ਭੀਮ ਅੰਬੇਡਕਰ ਸਿੰਘ ਜੀ ਅਮਰ ਰਹੇ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਸਰਦਾਰ ਜਸਵੀਰ ਸਿੰਘ ਗੜੀ ਸਾਹਿਬ ਜਿੰਦਾਬਾਦ, ਸਰਦਾਰ ਜਸਵੀਰ ਸਿੰਘ ਗੜੀ ਸਾਹਿਬ ਜਿੰਦਾਬਾਦ, ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਵੀਰੋ, ਸਿਰਫ ਤੇ ਸਿਰਫ ਤਿੰਨ ਦਿਨ ਰਹਿ ਗਏ ਨੇ, ਮਹੀਨਾ ਡੇਢ ਮਹੀਨਾ ਹੋ ਗਿਆ ਪੂਰਾ ਜਿਹੜਾ ਹੈ ਅੱਜ ਅਖਾੜਾ ਇਲੈਕਸ਼ਨ ਦਾ ਭਖ ਚੁੱਕਾ ਹੈ। ਤੇ ਬਾਰ-ਬਾਰ ਤੁਹਾਨੂੰ ਇਹੀ ਬੇਨਤੀ, ਅੱਜ ਤੁਹਾਡੇ ਅੱਗੇ ਇੱਕ ਬੇਨਤੀ ਕਰਨ ਆਏ ਨੇ, ਤੁਸੀਂ ਜੇ ਬੇਨਤੀ ਪ੍ਰਵਾਨ ਕਰਦੇ ਆ ਸਰਦਾਰ ਜਸਵੀਰ ਸਿੰਘ ਜੀ ਗੜੀ ਜੀ ਨੂੰ, ਬਹੁਜਨ ਸਮਾਜ ਪਾਰਟੀ ਨੇ ਜੋ ਸਾਨੂੰ ਕੈਂਡੀਡੇਟ ਸ੍ਰੀ ਅਨੰਦਪੁਰ ਸਾਹਿਬ ਹਲਕੇ ਤੋਂ ਦਿੱਤਾ ਹੈ, ਇਹਨੂੰ ਇੱਕ ਇੱਕ ਵੋਟ ਪਾ ਕੇ ਆਪਾਂ ਜਿਤਾਉਣਾ ਤੇ ਕਾਮਯਾਬ ਕਰਨਾ ਹੈ। ਦੂਜੇ ਪਾਸੇ ਧਨਾਢ ਲੋਕ ਜੋ ਸੱਤਰ ਸਾਲ ਤੋਂ ਆਪਣਾ ਜੋਕਾਂ ਵਾਂਗੂ ਖੂਨ ਚੂਸ ਰਹੇ ਨੇ ਤੇ ਉਹ ਲੱਗੇ ਹੋਏ ਨੇ। ਜਿਵੇਂ ਗੱਲ ਇੱਥੇ ਕਾਂਗਰਸ ਦੀ ਕਰ ਲਈਏ, ਅਕਾਲੀ ਦਲ ਦੀ ਕਰ ਲਈਏ, ਮੈਂ ਗੜੀ ਸਾਹਿਬ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ, ਹਰਭਜਨ ਸਿੰਘ ਜੀ ਧਿਆਨ 'ਚ ਲਿਆਉਣਾ ਚਾਹੁੰਦਾ ਸਾਰਿਆਂ ਦੇ, ਇਸ ਪਿੰਡ ਦੇ ਪਚਾਸੀ ਕਿੱਲੇ ਜ਼ਮੀਨ ਦੇ ਹੈ। ਸ਼ਾਮਲਾਟ ਪਹਿਲਾ ਸਰਪੰਚ ਇੱਥੇ ਦੀ ਬਲਵਿੰਦਰ ਕੌਰ ਹੁੰਦੀ ਸੀ, ਉਹਦਾ ਘਰ ਵਾਲਾ ਬਹਾਦਰ ਸਿੰਘ ਪੰਚ ਹੁੰਦਾ ਸੀ, ਮੈਂ ਪੰਚਾਇਤ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਸੀ, ਤਿੰਨ ਟਰਮਾਂ 'ਚ ਰਿਹਾ। ਪਰ ਇਸ ਪਿੰਡ ਨੂੰ ਜਿਹੜਾ ਪਿਛਲੇ ਲੀਡਰਾਂ ਨੇ ਸਾਡੇ ਕਾਂਗਰਸ ਅਕਾਲੀਆਂ ਨੇ ਖਾਇਆ, ਉਹ ਪਿੰਡ ਤੋਂ ਬਹੁਤ ਔਖੀ ਜਿਹੜੀ ਇਹਦੀ ਜ਼ਮੀਨ ਬਚਾ ਰਹੇ ਨੇ ਅਸੀਂ ਇਸ ਪਿੰਡ ਦੀ। ਤੇ ਇੱਥੇ ਤੱਕ ਕਿ ਬਲਵੰਤ ਸਿੰਘ ਰਾਮੋਵਾਲੀਆ ਹਲਕਾ ਇੰਚਾਰਜ ਹੁੰਦਾ ਸੀ ਅਕਾਲੀ ਦਲ ਦਾ, ਉਹਨੇ ਇਸ ਪਿੰਡ ਦੀ ਪੰਚਾਇਤ ਨੂੰ, ਪਿੰਡ ਦੀ ਨੂੰ ਬੰਦ ਕਰਕੇ ਕੋਠੀ 'ਚ ਦੇਖੋ ਕਿਵੇਂ ਮਤਾ ਪਵਾਉਂਦਾ ਦਸ ਕਿੱਲਿਆਂ ਦਾ, ਦਸ ਕਿੱਲਿਆਂ ਦਾ ਮਤਾ ਪਵਾ ਕੇ ਟਰਸਟ ਨੂੰ ਦਾਨ ਦਾ ਮਤਾ ਪਵਾ ਲਿਆ। ਤੇ ਜਿਵੇਂ ਬੀਡੀਪੀਓ, ਡੀਡੀਪੀਓ, ਸਾਰੇ ਪ੍ਰਸ਼ਾਸਨ ਉੱਥੇ ਕੋਠੀ ਸੈਕਟਰ ਤੇਤੀ 'ਚ ਪਹੁੰਚ ਗਈ। ਤੇ ਇਸੇ ਪਿੰਡ ਦਾ ਸਰਪੰਚ ਬਹਾਦਰ ਸਿੰਘ ਤੇ ਉਹਦੇ ਘਰਵਾਲੀ ਬਲਵਿੰਦਰ ਕੌਰ ਮੇਰੇ ਕੋਲ ਸਵੇਰੇ ਪਹੁੰਚ ਗਏ ਨੇ ਵੀ ਪ੍ਰਧਾਨ ਜੀ, ਸਾਡੇ ਜ਼ਮੀਨ ਦੀ ਰਾਤ ਇੱਕ ਹਲਕਾ ਇੰਚਾਰਜ ਅਕਾਲੀ ਦਲ ਨੇ ਇੱਕ ਸਾਡਾ ਮਤਾ ਪਵਾ ਲਿਆ ਦਸ ਕਿੱਲਿਆਂ ਦਾ। ਇਸ ਪਿੰਡ ਦੀ ਇੱਕ ਏਕੜ ਜ਼ਮੀਨ ਦਸ ਕਰੋੜ ਦੀ ਹੈ, ਜੇ ਦਸ ਕਿੱਲੇ ਜਾਂਦੇ ਤਾਂ ਸੌ ਕਰੋੜ ਰੁਪਏ ਦਾ ਰਾਤ ਮਤਾ ਪਵਾ ਲਿਆ। ਅਸੀਂ ਜੇ ਦਾਨ ਚਲੇਗੀ ਤਾਂ ਮੈਨੂੰ ਜਾਂ ਤਾਂ ਸਲਵਾਸ ਖਾਣੀ ਪਊਗੀ ਜਾਂ ਗਲ ਫਾਹਾ ਲੈਣਾ ਪਊਗਾ। ਪਰ ਮੈਂ ਉਸ ਸਰਪੰਚ ਨੂੰ ਕਿਹਾ ਵੀ ਤੇਰੀ ਲੱਤਾਂ ਬਹੁਤ ਚੱਕਣੀਆਂ ਚਾਹੀਦੀਆਂ, ਭਾਰ ਚੱਕਣਾ ਚਾਹੀਦਾ ਸਰਪੰਚ ਸਾਹਿਬ, ਮੈਂ ਤੁਹਾਡੇ ਨਾਲ ਖੜ ਜਾਣਾ, ਪਰ ਤੁਸੀਂ ਦੋਨੇ ਜਣੇ ਮੀਆਂ ਬੀਬੀ ਹਲਫੀਆ ਬਿਆਨ ਦਿਓ, ਐਫੀਡੇਵਿਟ ਦਿਓ ਵੀ ਆਪਣੀ ਤੁਸੀਂ ਕਾਰਵਾਈ ਦੇ ਪਿੱਛੇ ਨਹੀਂ ਹਟੋਗੇ। ਸਰਪੰਚ ਨੇ ਤੇ ਸਰਪੰਚਣ ਦੇ ਘਰ ਵਾਲੇ ਨੇ, ਬਲਵਿੰਦਰ ਕੌਰ ਨੇ ਤੇ ਬਹਾਦਰ ਸਿੰਘ ਨੇ ਹਲਫੀਆ ਬਿਆਨ ਦਿੱਤਾ। ਤੇ ਦੂਜੇ ਦਿਨ ਪ੍ਰੈਸ ਨੂੰ, ਮੀਡੀਆ ਨੂੰ ਸੱਦਿਆ, ਪ੍ਰੈਸ ਕਾਨਫਰੰਸ ਕੀਤੀ ਤੇ ਅਸੀਂ ਗ੍ਰਾਮ ਸਭਾ ਦਾ ਮਤਾ ਪਾ ਕੇ ਉਸ ਲਟੇਰੇ ਲੀਡਰ ਤੋਂ, ਬਲਵੰਤ ਸਿੰਘ ਰਾਮੋਵਾਲੀਏ ਤੋਂ ਦਸ ਕਿੱਲੇ ਇਸ ਪਿੰਡ ਦੇ ਵਿੱਚ ਆਏ।
ਮੈਂ ਬੇਨਤੀ ਕਰਨੀ ਹੈ ਕਿ ਆਪਾਂ ਨੂੰ ਪਚੱਤਰ ਸਾਲ ਹੋ ਗਏ ਆਜ਼ਾਦੀ ਦੇ ਲੜਾਈ ਲੜਦਿਆਂ ਨੂੰ, ਪਰੰਤੂ ਅਸੀਂ ਪੰਦਰਾਂ ਵਾਰ ਸੈਂਟਰ ਦੀ ਸਰਕਾਰ ਬਣਾਈ, ਪੰਦਰਾਂ ਵਾਰ ਪੰਜਾਬ ਦੀ ਸਰਕਾਰ ਬਣਾਈ। ਅਸੀਂ ਆਪਣੇ ਨੁਮਾਇੰਦੇ ਜਿਤਾ ਕੇ ਭੇਜਦੇ ਰਹੇ। ਉਹਨਾਂ ਨੇ ਸਾਨੂੰ ਝੂਠੇ ਲਾਰੇ, ਝੂਠੇ ਨਾਰੇ, ਛਲ ਕਪਟ ਦੀ ਨੀਤੀ ਨਾਲ ਵੋਟਾਂ ਬਟੋਰੀਆਂ, ਪਰੰਤੂ ਸਾਡੀਆਂ ਝੁੱਗੀਆਂ ਦਾ, ਸਾਡੀਆਂ ਕਲੋਨੀਆਂ ਦਾ ਉਹੀ ਹਾਲ ਹੈ। ਕਿਉਂਕਿ ਮੈਨੂੰ ਲੰਬੇ ਸਮੇਂ 'ਚ ਤੁਹਾਡੇ ਨਾਲ ਵਿਚਰਨ ਦਾ ਮੌਕਾ ਮਿਲਿਆ। ਅੱਜ ਮੈਂ ਕਾਫੀ ਸਮੇਂ ਬਾਅਦ ਤੁਹਾਡੇ ਦਰਸ਼ਨ ਕਰ ਰਿਹਾ, ਫਿਰ ਵੀ ਗਾਹੇ ਬਗਾਹੇ ਤੁਹਾਡੇ ਜੋ ਜਦੋਂ ਮੁਸ਼ਕਲਾਂ ਆਉਣੀਆਂ ਤਾਂ ਮੈਨੂੰ ਤੁਹਾਡੀ ਸੇਵਾ ਕਰਨ ਦਾ ਮੌਕਾ ਮਿਲਦਾ। ਮੈਂ ਬੜੇ ਦੁਖੀ ਹਿਰਦੇ ਨਾਲ ਤੁਹਾਨੂੰ ਕਹਿ ਰਿਹਾ ਕਿ ਆਓ ਆਪਾਂ ਪਚੱਤਰ ਸਾਲ ਨਰਕ ਦੇ ਕੱਟੇ ਆ। ਮੇਰੇ ਵੀਰ ਯੂਪੀ ਦੇ ਬੈਠੇ ਆ, ਬਿਹਾਰ ਦੇ ਬੈਠੇ ਆ, ਕੁਝ ਪੰਜਾਬ ਦੇ ਸਾਥੀ ਬੈਠੇ ਆ। ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਆਓ ਆਪਾਂ ਨਰਕ ਚੋਂ ਨਿਕਲੀਏ। ਸੋਲ੍ਹਵੀਂ ਵਾਰ ਆਪਾਂ ਆਪਣਾ ਆਪਣਾ ਆਪਣੇ ਹਲਕੇ ਤੋਂ ਆਪਣਾ ਵਕੀਲ ਵਕਾਲਤ ਕਰਨ ਵਾਸਤੇ ਪਾਰਲੀਮੈਂਟ ਭੇਜਣਾ ਹੈ। ਪੰਦਰਾਂ ਵਾਰ ਪਹਿਲਾਂ ਭੇਜੇ ਹੈ, ਜਿਨ੍ਹਾਂ ਨੇ ਸਾਡਾ ਕੋਈ ਹਾਅ ਦਾ ਨਾਰਾ ਨਹੀਂ ਮਾਰਿਆ। ਭੈਣ ਕੁਮਾਰੀ ਮਾਇਆਵਤੀ ਜੀ ਦਾ ਅਸੀਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਨੌਜਵਾਨ ਜਰਨੈਲ, ਬੁਲੰਦ ਆਵਾਜ਼, ਪੂਰਾ ਸਾਡੇ ਦੁੱਖਾਂ ਨੂੰ ਪਾਰਲੀਮੈਂਟ 'ਚ ਗਾਉਣ ਵਾਲਾ ਨਿਧੜਕ ਜਰਨੈਲ ਸਰਦਾਰ ਜਸਵੀਰ ਸਿੰਘ ਗੜੀ ਸਾਹਿਬ ਸਾਨੂੰ ਦਿੱਤੇ ਹੈ। ਆਓ ਆਪਾਂ ਨੂੰ ਇੱਕ ਇੱਕ ਵੋਟ ਆਪਾਂ ਹਾਥੀ ਚੋਣ ਨਿਸ਼ਾਨ ਤੇ ਲਾ ਕੇ ਉਹਨਾਂ ਨੂੰ ਪਾਰਲੀਮੈਂਟ 'ਚ ਭੇਜੀਏ ਤਾਂ
ਅਸੀਂ ਇਸ ਖਿੱਤੇ ਵਿੱਚ, ਇਸ ਇਲਾਕੇ 'ਚ ਰਹਿਣ ਵਾਲੇ ਗਰੀਬ ਲੋਕ ਹੈ। ਅਸੀਂ ਇਹਨਾਂ ਕਲੋਨੀਆਂ ਵਿੱਚ ਰਹਿਣ ਵਾਲੇ ਬਹੁਤ ਗਰੀਬ ਲੋਕ ਹੈ। ਅਸੀਂ ਉਹ ਲੋਕ ਹੈ ਜਿਨ੍ਹਾਂ ਨੂੰ ਆਪਣੇ ਛੋਟੇ-ਛੋਟੇ ਘਰ ਬਣਾਉਣ ਲਈ ਸਾਰੀ ਜ਼ਿੰਦਗੀ ਲਾ ਦੇਣੀ ਪੈਂਦੀ। ਅਸੀਂ ਉਹ ਲੋਕ ਹੈ ਜਿਹੜੇ ਬਹੁਤ ਛੋਟੇ-ਛੋਟੇ ਘਰਾਂ 'ਚ ਰਹਿੰਦੇ ਹਾਂ। ਅਸੀਂ ਉਹ ਲੋਕ ਹੈ ਜਿਹੜੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਖਤ ਮਿਹਨਤ ਕਰਦੇ ਆ। ਸਖਤ ਮਿਹਨਤ ਕਰਕੇ ਵੀ ਘਰ ਦੇ ਸਾਰੇ ਮੈਂਬਰ ਮਿਹਨਤ ਕਰਨ ਦੇ ਬਾਵਜੂਦ ਵੀ ਰੋਟੀ, ਕੱਪੜਾ, ਮਕਾਨ, ਸਿਹਤ ਤੇ ਸਿੱਖਿਆ, ਪੰਜ ਚੀਜ਼ਾਂ ਸਾਡੀਆਂ ਪੂਰੀਆਂ ਨਹੀਂ ਪੈਂਦੀਆਂ।
ਅਸੀਂ ਇੰਨਾ ਨਹੀਂ ਕਮਾ ਪਾਉਂਦੇ ਕਿ ਸਾਡੀ ਰੋਟੀ ਪੂਰੀ ਹੋ ਜਾਏ, ਸਾਡਾ ਕੱਪੜਾ ਪੂਰਾ ਹੋ ਜਾਏ, ਸਾਡੇ ਮਕਾਨ ਦੇ ਸੁੱਖ ਸਾਧਨ ਪੂਰੇ ਹੋ ਜਾਣ, ਸਾਡੀ ਸਿਹਤ ਦੇ ਖਰਚੇ ਪੂਰੇ ਹੋ ਜਾਣ, ਸਾਡੇ ਧੀਆਂ ਪੁੱਤਰਾਂ ਦੇ ਬੱਚਿਆਂ ਦੇ ਐਜੂਕੇਸ਼ਨ ਦੇ ਖਰਚੇ ਪੂਰੇ ਹੋ ਜਾਣ। ਅਸੀਂ ਇਹ ਕਲੋਨੀਆਂ, ਚਾਹੇ ਉਹ ਆਜ਼ਾਦ ਨਗਰ ਕਲੋਨੀ, ਚਾਹੇ ਉਹ ਦਸ਼ਮੇਸ਼ ਨਗਰ ਕਲੋਨੀ, ਚਾਹੇ ਉਹ ਗੁਰੂ ਨਾਨਕ ਨਗਰ ਕਲੋਨੀ ਹੈ, ਚਾਹੇ ਬਾਬਾ ਸਾਹਿਬ ਅੰਬੇਡਕਰ ਨਗਰ ਕਲੋਨੀ ਹੈ, ਚਾਹੇ ਬਡਮਾਜਰਾ ਕਲੋਨੀ ਹੈ, ਇਹਨਾਂ ਕਲੋਨੀਆਂ 'ਚ ਅਸੀਂ ਉਹ ਲੋਕ ਰਹਿੰਦੇ ਆ ਜਿਹੜੇ ਕੋਈ ਯੂਪੀ ਤੋਂ ਆ ਕੇ ਇੱਥੇ ਵਸਿਆ, ਕੋਈ ਬਿਹਾਰ ਤੋਂ ਆ ਕੇ ਵਸਿਆ, ਕੋਈ ਛੱਤੀਸਗੜ੍ਹ ਤੋਂ ਆ ਕੇ ਵਸਿਆ। ਔਰ ਜਿੱਥੋਂ ਅਸੀਂ ਆਏ ਆ, ਉੱਥੇ ਵੀ ਅਸੀਂ ਅੱਤ ਦੀ ਗਰੀਬੀ ਛੱਡ ਕੇ ਆਏ ਆ। ਜਿੱਥੇ ਆ ਕੇ ਅੱਜ ਅਸੀਂ ਰਹਿੰਦੇ ਆ, ਇੱਥੇ ਵੀ ਅੱਤ ਦੀ ਗਰੀਬੀ 'ਚ ਰਹਿੰਦੇ ਆ। ਸਾਨੂੰ ਪੰਜ ਚੀਜ਼ਾਂ ਚਾਹੀਦੀਆਂ ਸੀ ਸਰਕਾਰ ਕੋਲੋਂ। ਸਰਕਾਰ ਸਾਡੇ ਲਈ ਪੰਜ ਚੀਜ਼ਾਂ ਦਾ ਪ੍ਰਬੰਧ ਕਰਦਾ ਹੈ। ਨੰਬਰ ਇੱਕ, ਰੋਜੀ ਰੁਜ਼ਗਾਰ ਦਾ। ਦੂਜਾ ਕੱਪੜੇ ਦਾ, ਤੀਜਾ ਮਕਾਨ ਦਾ, ਚੌਥਾ ਸਿਹਤ, ਪੰਜਵੀਂ ਸਿੱਖਿਆ। ਪਰ ਪੰਜਾਬ 'ਚ ਤੁਹਾਨੂੰ ਰਹਿੰਦਿਆਂ ਨੂੰ ਕਿਸੇ ਨੂੰ ਵੀਹ ਸਾਲ ਹੋ ਗਏ, ਕਿਸੇ ਨੂੰ ਤੀਹ ਸਾਲ। ਵੋਟਾਂ ਤੁਹਾਡੀਆਂ ਇੱਥੇ, ਰਾਸ਼ਨ ਕਾਰਡ ਤੁਹਾਡੇ ਇੱਥੇ, ਹਰ ਚੀਜ਼ ਤੁਹਾਡੀ ਇੱਥੇ, ਪਰ ਸਿਹਤ ਦਾ ਇਲਾਜ ਲਈ, ਸਿਹਤ ਦੀ ਦੇਖਭਾਲ ਲਈ ਸਾਨੂੰ ਛੋਟੇ ਛੋਟੇ ਡਾਕਟਰ ਆ। ਜਦੋਂ ਬੜੀ ਬਿਮਾਰੀ 'ਚ ਫਸਦੇ ਆ, ਫਿਰ ਪੀਜੀਆਈ ਧੱਕੇ ਖਾਂਦੇ ਆ। ਪ੍ਰਾਈਵੇਟ ਹਸਪਤਾਲਾਂ ਦੇ ਇਲਾਜ ਜੋਗੇ ਸਾਡੇ ਕੋਲ ਪੈਸੇ ਨਹੀਂ ਹੁੰਦੇ। ਔਰ ਬੱਚੇ, ਧੀ ਪੁੱਤ ਆ, ਛੋਟੇ ਛੋਟੇ ਬੱਚੇ ਨੀਲਾ ਝੰਡਾ ਲੈ ਕੇ ਬੈਠੇ। ਇਹਨਾਂ ਬੱਚਿਆਂ ਨੂੰ ਡਾਕਟਰ ਬਣਾਉਣਾ, ਇਹਨਾਂ ਬੱਚਿਆਂ ਚੋਂ ਵਕੀਲ ਬਣਾਉਣੇ, ਇਹਨਾਂ ਬੱਚਿਆਂ ਚੋਂ ਜੱਜ ਬਣਾਉਣੇ, ਇਹਨਾਂ ਬੱਚਿਆਂ ਚੋਂ ਬਾਬਾ ਸਾਹਿਬ ਅੰਬੇਡਕਰ ਵਰਗੇ ਬਣਾਉਣੇ ਅਸੀਂ ਬਣਾ ਸਕੀਏ। ਅੱਖ ਦਾ ਹੀ ਸੁਪਨਾ ਆ ਪੂਰਾ ਪੂਰਾ ਹੋ ਜਾਏ, ਨਜ਼ਰ ਨਹੀਂ ਆਉਂਦਾ। ਕਿਉਂ ਨਜ਼ਰ ਨਹੀਂ ਆਉਂਦਾ? ਮਕਾਨ ਆਪਣਾ ਆ, ਪਚਾਸੀ ਕਿੱਲਿਆਂ ਦੀ ਸਰਕਾਰੀ ਜਗ੍ਹਾ ਹੈ। ਇਹ ਸਾਹਿਬ ਕਾਸ਼ੀ ਰਾਮ, ਬਾਬਾ ਸਾਹਿਬ ਅੰਬੇਡਕਰ ਦਾ ਦੂਸਰਾ ਰੂਪ, ਬਾਬਾ ਸਾਹਿਬ ਦਾ ਦੂਸਰਾ ਨਾਮ ਕਾਸ਼ੀ ਰਾਮ, ਕਾਸ਼ੀ ਰਾਮ। ਤੇ ਕਾਸ਼ੀ ਰਾਮ ਸਾਹਿਬ ਦੀ ਉੱਤਰਾਧਿਕਾਰੀ ਤੁਹਾਡੇ ਵਿੱਚ ਪੈਦਾ ਹੋਈ ਭੈਣ ਕੁਮਾਰੀ ਮਾਇਆਵਤੀ। ਜਦੋਂ ਭੈਣ ਮਾਇਆਵਤੀ ਜੀ ਦਾ ਰਾਜ ਆਇਆ, ਉਹਨੇ ਹਰ ਗਰੀਬ ਲਈ ਘਰ ਦਾ ਵੀ ਪ੍ਰਬੰਧ ਕੀਤਾ। ਕਾਸ਼ੀ ਰਾਮ ਸਾਹਿਬ ਆਵਾਸ ਯੋਜਨਾ, ਕਾਸ਼ੀ ਰਾਮ ਸਾਹਿਬ ਆਵਾਸ ਯੋਜਨਾ, ਦੋ ਬੈੱਡਰੂਮ, ਇੱਕ ਸਟੱਡੀ ਰੂਮ, ਇੱਕ ਕਿਚਨ, ਇੱਕ ਬਾਥਰੂਮ, ਇਹ ਸੈੱਟ ਬਣਾ ਕੇ ਦਿੱਤੇ ਗਰੀਬਾਂ। ਪਰ ਜਿੱਥੇ ਅਸੀਂ ਰਹਿੰਦੇ ਆ ਪੰਜਾਬ 'ਚ, ਕਹਿੰਦੇ ਗੁਰੂਆਂ ਪੀਰਾਂ ਦੀ ਧਰਤੀ ਹੈ। ਗੁਰੂਆਂ ਪੀਰਾਂ ਦੀ ਧਰਤੀ ਤੇ ਗਰੀਬ ਲਈ ਘਰ ਨਹੀਂ ਬਣ ਰਿਹਾ। ਗਊਆਂ ਲਈ ਤਾਂ ਘਰ ਬਣ ਰਿਹਾ, ਜਾਨਵਰ ਲਈ ਤਾਂ ਘਰ ਬਣ ਰਿਹਾ, ਗਊਆਂ ਲਈ ਤਾਂ ਗਊਸ਼ਾਲਾ ਵੀ ਬਣ ਰਹੀ ਆ, ਲੇਕਿਨ ਗਰੀਬ ਲਈ ਗਰੀਬ ਖਾਨਾ ਨਹੀਂ ਬਣ ਰਿਹਾ। ਕਿਉਂ ਨਹੀਂ ਬਣ ਰਿਹਾ? ਕਿ ਗਰੀਬ ਨੇ, ਪੰਜਾਬ ਦੇ ਗਰੀਬ ਨੇ ਭੈਣ ਮਾਇਆਵਤੀ ਵਰਗਾ ਰਾਜ ਨਹੀਂ ਲੈ ਕੇ ਆਏ। ਭੈਣ ਮਾਇਆਵਤੀ ਦਾ ਹਾਥੀ ਜਿਤਾਉਣ ਲਈ ਕੰਮ ਨਹੀਂ ਕੀਤਾ। ਇਹ ਜਿੰਨੀਆਂ ਕਲੋਨੀਆਂ ਦਾ ਗਰੀਬ ਸਮਾਜ ਹੈ, ਕਾਂਗਰਸ ਵੋਟਾਂ ਵਾਲੇ ਦਿਨ ਮੁੱਲ ਪਾਉਣ ਆਉਂਦੀ ਆ, ਅਕਾਲੀ ਇਹਨਾਂ ਕਲੋਨੀਆਂ 'ਚ ਮੁੱਲ ਪਾਉਣ ਆਉਂਦੇ ਆ, ਬੀਜੇਪੀ ਵਾਲੇ ਖਰੀਦਣ ਆਉਂਦੇ ਆ। ਕਹਿੰਦੇ ਆ ਇੱਥੇ ਗਰੀਬ ਨਹੀਂ ਰਹਿੰਦੇ। ਇਹ ਦੂਜੀਆਂ ਪਾਰਟੀਆਂ ਕਹਿੰਦੀਆਂ ਇੱਥੇ ਗਰੀਬ ਨਹੀਂ ਰਹਿੰਦੇ, ਵਿਕਾਊ ਵੋਟ ਰਹਿੰਦਾ ਆ, ਵਿਕਾਊ ਵੋਟ। ਔਰ ਅਸੀਂ ਕਦੇ ਬੀਜੇਪੀ ਕਾਂਗਰਸ ਨੂੰ ਮੂੰਹ ਤੋੜ ਜਵਾਬ ਨਹੀਂ ਦਿੱਤਾ। ਅਸੀਂ ਆਪਣੀ ਇੱਜ਼ਤ ਔਰ ਅਣਖ, ਸਨਮਾਨ ਕਦੀ ਬਹਾਲ ਨਹੀਂ ਕੀਤਾ। ਮੇਰੀ ਬੇਨਤੀ ਹੈ ਤੁਹਾਡੇ ਅੱਗੇ, ਮੈਂ ਵੀ ਮਜ਼ਦੂਰ ਦਾ ਪੁੱਤ ਆ ਕੇ ਤੁਹਾਡੇ 'ਚ ਖੜਾ ਹੋਇਆ। ईंट के भट्टे पे काम करने वाले मोहन सिंह का बेटा आपके बीच में खड़ा है। साहब काशीराम का सिपाही खड़ा है, बहन मायावती का सिपाही आपके बीच में खड़ा है, अपने भाइयों की इज्जत और मान सम्मान के लिए खड़ा है। बताओ मेरे भाइयों, क्या फैसला? इस बार का इलेक्शन मान सम्मान के लिए लड़ना है कि नहीं लड़ना? क्या फैसला, क्या फैसला? इस बार वोट, इस बार वोट बहन मायावती को जाए।